ਉਹ ਦੇਖੀ ਬਾਬਾ ਇੱਧਰ ਨੂੰ ਓਏ, ਉੱਪਰ ਹੋ ਯਾਰ, ਸਾਰਾ ਬੈਂਚ ਮੱਲੀ ਬੈਠਾ। ਸਰਕਾਰੀ ਬੈਂਚ ਆ, ਸਰਕਾਰੀ ਬੰਦਾ ਮੈਂ, ਇਹਦੇ ਨਾਲ ਤਾਂ ਮੇਲ ਜੋ ਖਾਨਾ। ਤੇਰਾ ਕੀ ਮੇਲ ਓਏ? ਹਾਂ।
ਉਹ ਭਗਤਾ, ਅਸੀਂ ਸਿਕੰਦਰ ਵਾਂਗੂ ਦੁਨੀਆ ਜਿੱਤ ਕੇ ਬੈਠੇ ਆ ਇੱਥੇ, ਉਹੀ ਨਹੀਂ ਤੁਰੇ ਫਿਰਦੇ ਇੱਥੇ ਅਸੀਂ।
<laughs> ਤੂੰ ਓਏ ਤੇਰੇ ਅੱਲੇ ਪੱਲੇ ਕੀ? ਉਹ ਝੋਲਾ ਚੱਕੀ ਫਿਰਦਾ ਤਾਂ ਦੱਸ, ਐਂ ਦੱਸ ਫਿਰ ਲਾ, ਜੇ ਤੂੰ ਆਹ ਗੱਲ ਆ ਨਾ, ਜੇ ਤੂੰ ਬੜਾ ਸਿਕੰਦਰ ਬਣਦਾ, ਉਹ ਦੱਸ ਵੀ ਮੈਂ ਕੌਣ ਆ? ਮੈਂ ਕੌਣ ਆ?
ਤੂੰ ਭਗਤਾ ਬਿਜਲੀ ਮੁਲਾਜ਼ਮਾ, ਕੋਈ ਵੱਡਾ ਅਫਸਰ ਆ।
ਉਹ ਵਾਹ ਜੀ ਵਾਹ, ਕੀ ਬਾਤ ਹੈ। ਹੋਰ?
ਹੋਰ ਹੱਥ ਦਿਖਾ ਭਗਤਾ।
ਇਹ ਹੱਥ ਦਿਖਾ ਕੇ ਲੈ ਫੜ, ਲੈ ਬ੍ਰਾਈਟਨੈਸ ਵਧਾ ਲਾ ਇਹਦੀ।
ਘਰੇ ਕਿੰਨੇ ਜੀ ਹੋ ਭਗਤਾ?
ਉਹ ਯਾਰ ਘਰੇ ਅਸੀਂ ਹੈਗੇ ਤਿੰਨ ਜੀ ਅਸੀਂ, ਮੈਂ ਆਪਣੀ ਘਰ ਵਾਲੀ ਨੂੰ ਗਿਣਦਾ ਨਹੀਂ।
ਕਲੇਸ਼ ਕੌਣ ਕਰਦਾ ਭਗਤਾ?
ਉਹ ਮੇਰੀ ਘਰ ਵਾਲੀ ਕਰਦੀ ਆ।
ਬੱਚੇ ਕਿੰਨੇ ਨੇ?
ਬੱਚੇ ਦੋ ਨੇ।
ਛੋਟਾ ਬੱਚਾ ਬਿਮਾਰ ਰਹਿੰਦਾ?
ਕਦੇ ਉਲਟੀਆਂ, ਟੱਟੀਆਂ, ਲੈਟਰਿੰਗਾਂ ਸਭ ਕੁਝ ਲੱਗ ਜਾਂਦਾ ਉਹਨੂੰ ਕਈ ਵਾਰ। ਹੋਰ?
ਹੋਰ ਤੇਰੇ ਚ ਕਮਜ਼ੋਰੀ ਆ ਭਗਤਾ ਇੱਕ।
ਯਾਰ ਕਮਜ਼ੋਰੀ ਤਾਂ ਮੇਰੇ 'ਚ ਹੈਗੀ ਆ, ਹੁਣ ਤਾਂ ਮੈਂ ਉਮਰ ਵੀ ਤਾਂ ਦੇਖ ਲੈ ਕਿੰਨੀ ਹੋ ਗਈ, ਕਮਜ਼ੋਰੀ ਤਾਂ ਰਹਿਣੀ ਆ। ਉਹਦਾ ਹੱਲ ਦੱਸ ਮੈਨੂੰ ਕਮਜ਼ੋਰੀ ਦਾ।
ਇਹਦੇ ਵਾਸਤੇ ਭਗਤਾ ਤੈਨੂੰ ਪਿਓਰ ਸ਼ਿਲਾਜੀਤ ਚਾਹੀਦੀ ਆ।
ਸ਼ਿਲਾਜੀਤ ਹੁਣ ਤਾਂ ਦੇ ਦੇ ਯਾਰ, ਲੈ ਫੜਾ, ਕਿੰਨੇ ਦੀ ਮਿਲਦੀ ਆ?
ਉਹ ਭਗਤਾ ਇੱਥੇ ਨਹੀਂ ਹੈਗੀ ਸ਼ਿਲਾਜੀਤ, ਪਹਾੜਾਂ ਚੋਂ ਲਿਆਉਣੀ ਪੈਣੀ ਆ।
ਅੱਛਾ, ਪਰ ਤੂੰ, ਓਏ ਹੋਏ, ਫਿਰ ਤੂੰ ਕਾਹਦੇ ਵਾਸਤੇ ਆਇਆ ਇੱਥੇ?
ਚਿਰਕੁਟ ਦੇ ਜੰਗਲਾਂ ਵਿੱਚ ਦੀ ਲੰਘ ਕੇ ਗਾਹਾਂ ਜਾਣਾ ਪੈਣਾ। ਐਂ ਕਰ ਭਗਤਾ, ਤੂੰ ਮੈਨੂੰ 10,000 ਰੁਪਇਆ ਐਡਵਾਂਸ ਦੇ।
ਉਹ ਯਾਰ 10,000 ਰੁਪਏ ਨਹੀਂ ਐਡਵਾਂਸ ਤੈਨੂੰ ਮਿਲਣਾ।
ਉਹ ਪਿਓਰ ਸ਼ਿਲਾਜੀਤ ਵਾਸਤੇ 10,000 ਐਡਵਾਂਸ ਚਾਹੀਦਾ ਭਗਤਾ। ਉੱਥੇ ਮੇਰੀ ਸੱਸ ਆ ਨਾ ਜਿਹੜੀ, ਉਹ ਸ਼ਿਲਾਜੀਤ ਦਾ ਕੰਮ ਕਰਦੀ ਆ। ਹਿਮਾਚਲ 'ਚ ਮੇਰੇ ਸਹੁਰੇ ਨੇ।
ਉਹ ਯਾਰ ਮੈਂ ਨਹੀਂ, ਮੈਂ 10,000 ਤਾਂ ਤੈਨੂੰ ਦੇ ਸਕਦਾ। ਦੇਖ ਮੇਰੀ ਤਿੰਨ ਮਹੀਨੇ ਰਹਿ ਗਏ ਮੇਰੀ ਰਿਟਾਇਰਮੈਂਟ ਨੂੰ, ਠੀਕ ਆ? ਮੈਂ ਪੈਸੇ ਇਕੱਠੇ ਕਰਨਾ, ਮੈਂ ਪਾਰਟੀ ਕਰਨੀ ਹੈ ਵੱਡੀ ਯਾਰ, ਡੀਜੇ ਮੈਂ ਲਾਉਣਾ। ਲੈ ਲੈ।
ਤੇਰੇ ਤਾਂ ਰਿਟਾਇਰਮੈਂਟ 'ਚ ਵੀ ਚੱਕਰ ਪੈਣ ਵਾਲਿਆ। ਆ ਦੇਖ, ਆ ਕੋਈ ਜਨਾਨੀ ਆ ਜਿਹੜੀ ਤੈਨੂੰ ਸਸਪੈਂਡ ਕਰਾ ਸਕਦੀ ਆ।
ਉਹ ਜਨਾਨੀ ਯਾਰ, ਮੇਰੀ ਘਰ ਵਾਲੀ ਤਾਂ ਕਹਿੰਦੀ ਰਿਟਾਇਰਮੈਂਟ ਹੋ, ਉਹ ਕਿਵੇਂ ਯਾਰ ਸਸਪੈਂਡ ਕਰਾ ਦੂ ਮੈਨੂੰ ਉਹ?
ਓਏ ਤੇਰੇ ਰਖਾਵਾਂ 'ਚ ਚੱਕਰ ਪੈਂਦਾ ਭਗਤਾ, ਸਮਝਿਆ ਕਰ, ਇਹਦੇ ਵਾਸਤੇ ਵੀ ਤਪ ਕਰਨਾ ਪੈਣਾ।
ਕੀ ਹੋ ਗਿਆ ਰੇਖਾਵਾਂ ਨੂੰ? ਉਹ ਨਹੀਂ, ਆ ਜਨਾਨੀ ਵਾਲਾ ਕੀ ਕਿਹਾ ਸੀ ਤੂੰ?
ਇਹ ਕੋਈ ਜਨਾਨੀ ਆ ਤੇਰੀ ਘਰ ਵਾਲੀ ਤੋਂ ਬਿਨਾ, ਉਹ ਤੈਨੂੰ ਸਸਪੈਂਡ ਕਰਾ ਸਕਦੀ ਆ।
ਕਦੋਂ ਆਊਗੀ ਇਹ? ਅੱਛਾ ਅੱਛਾ,
ਉਹ ਤੇਰੀ ਇਹ 'ਚ ਰਿਟਾਇਰਮੈਂਟ 'ਚ ਰੁਕਾਵਟ ਬਣ ਸਕਦੀ ਆ।
ਉਹ 3 ਮਹੀਨੇ ਤਾਂ ਰਹਿ ਗਏ ਯਾਰ ਹੁਣ।
3 ਮਹੀਨਿਆਂ ਤੋਂ ਪਹਿਲਾਂ ਹੀ ਕੰਮ ਕਰ ਦੂ ਤੇਰਾ ਉਹ।
ਮੇਰੀ ਗੱਲ ਸੁਣ ਪਾਪਾ, ਆਹ ਗੱਲ ਕਹਿ ਕੇ ਨਾ ਤੂੰ ਮੇਰਾ ਲਹੂ ਕੰਡੇ ਖੜੇ ਕਰਤੇ ਯਾਰ, ਮੈਂ ਮਰਨ ਵਾਲਾ ਹੋਇਆ ਪਿਆ।
ਇਹ ਤਾਂ ਭਗਤਾ ਤਪ ਕਰਨਾ ਪੈਣਾ।
ਇਹਨੂੰ ਮਾਰ, ਇਹਨੂੰ ਮਾਰ ਦੇ, ਇਹਨੂੰ ਮਾਰ ਦੇ, ਮਾਰ ਦੇ, ਮਾਰ ਦੇ ਇਹਨੂੰ।
ਇਹ ਭਗਤਾ ਐ ਨਹੀਂ ਮਰਦੀ, ਇਹਦੇ ਵਾਸਤੇ ਤਪ ਕਰਨਾ ਪਊ ਚਿਰਕੁਟ ਦੇ ਜੰਗਲਾਂ 'ਚ।
ਉਹ ਯਾਰ ਚਿਰਕੁਟ ਦੇ ਜੰਗਲਾਂ ਦੇ ਵਿੱਚ, ਤੂੰ ਮੇਰੀ ਗੱਲ ਸੁਣ, ਇਹ ਕਿੰਨੇ ਪੈਸੇ ਨੇ ਉਹਦੇ?
ਉਹਦੇ ਵੀ 10,000 ਨੇ।
ਉਹ ਵੀ 10,000 ਆ। ਮੇਰੀ ਗੱਲ ਸੁਣ ਮੇਰੀ, ਮੈਨੂੰ ਹੈਗਾ ਕਾਹਲੀ।